ਪਹਿਲੇ ਤੇ ਇਹ ਦੱਸੋ ਅਸੀਂ ਪਹਿਲੀ ਦੂਜੀ ਨੂੰ ਭੁੱਲ ਕੇ ਥਰਡ ਦੇਖਣੀ ਹੈ ਕਿ ਪਹਿਲੀ ਦੂਜੀ ਨੂੰ ਯਾਦ ਰੱਖ ਕੇ ਥਰਡ ਦੇਖਣੀ ਹੈ ਨਹੀਂ ਪਹਿਲੀਆਂ ਦੋ ਬਲੌਕਬਸਟਰ ਅਹੀਂ ਆ ਜੀ ਬਹੁਤ ਪਸੰਦ ਕੀਤੀਆਂ ਪਹਿਲੀ ਨਾਲੋਂ ਦੂਜੀ ਵੱਖ ਸੀ ਉਹਨਾਂ ਦੋਵਾਂ ਨਾਲੋਂ ਤੀਜੀ ਵੱਖ ਹੈ ਸੋ ਜਿਹੜੀਆਂ ਦੋਵੇਂ ਫਿਲਮਾਂ ਸੀਗੀਆਂ ਉਹ ਆਟੋ ਬਾਇਓਗ੍ਰਾਫੀ ਸੀਗੀਆਂ ਕਿਸੇ ਦੀ ਰੀਅਲ ਲਾਈਫ ਤੋਂ ਇਨਸਪਾਇਰ ਸੀਗੀਆਂ ਇੱਕ ਫਿਕਸ਼ਨਲ ਸਟੋਰੀ ਹੈ ਐਂਟਰਟੇਨਿੰਗ ਫਿਲਮ ਹੈ ਔਰ ਇਮੋਸ਼ਨਲੀ ਤੁਹਾਨੂੰ ਬਹੁਤ ਜੁੜੂਗੀ ਆਪਣੇ ਨਾਲ ਤਾਨੂੰ ਹਸਾਉਗੀ ਰਵਾਉਗੀ ਔਰ ਐਕਸ਼ਨ ਜਿਹਦੇ ਕਰਕੇ ਲੋਕ ਮੈਨੂੰ ਪਿਆਰ ਕਰਦੇ ਆ ਉਹ ਐਕਸ਼ਨ ਅਸੀਂ ਇੱਕ ਨਵਾਂ ਤਜਰਬਾ ਕੀਤਾ ਰੌ ਐਕਸ਼ਨ ਕੀਤਾ ਉਹ ਐਕਸ਼ਨ ਕੀਤਾ ਜਿਹੜਾ ਪੰਜਾਬੀਆਂ ਨੂੰ ਪਸੰਦ ਆਵੇ ਤੋਂ ਇਹ ਨਾ ਲੱਗੇ ਕਿ ਇਹ ਸਾਊਥ ਤੋਂ ਚੱਕ ਕੇ ਲਿਆਂਦਾ ਹੈ ਉਦਾਂ ਦਾ ਕੋਈ ਐਕਸ਼ਨ ਹੈ ਅਸੀਂ ਰੀਅਲਿਸਟਿਕ ਰੀਅਲ ਚੀਜ਼ਾਂ ਦੇ ਨੇੜੇ ਰਹਿਣ ਦੀ ਕੋਸ਼ਿਸ਼ ਕੀਤੀ ਹੈ ਔਰ ਮੈਂ ਇੱਕ ਗੱਲ ਹੋਰ ਖਾਸ ਦੱਸ ਦੇਣਾ ਚਾਹੁੰਦਾ ਕਿ ਅਸੀਂ 2 ਤੋਂ 2.5 ਸਾਲ ਇਸ ਫਿਲਮ ਦੀ ਸਿਰਫ ਸਕ੍ਰਿਪਟ ਤੇ ਮਿਹਨਤ ਕੀਤੀ ਹੈ ਹੈਪੀ ਰੋਡ ਦੇ ਸਭ ਤਾਂ ਬਹੁਤ ਲੇਟ ਜੁੜੇ ਨੇ ਇਸ ਫਿਲਮ ਨਾਲ ਉਹ ਤਾਂ ਹੁਣ ਜੁੜੇ ਨੇ ਥੋੜਾ ਟਾਈਮ ਪਹਿਲਾਂ ਹੀ ਬਟ ਇਸ ਤੋਂ ਪਹਿਲਾਂ ਮੈਂ ਨਰਿੰਦਰ ਅੰਬਰਸਰੀਆ ਅਸੀਂ ਬਹੁਤ ਮਿਹਨਤ ਕੀਤੀ ਹੈ ਇਹਦੇ ਪਿੱਛੇ ਦੀ ਥੋੜੀ ਜੀ ਕਹਾਣੀ ਹੈ ਕਿ ਪਹਿਲਾਂ ਇਸ ਫਿਲਮ ਦਾ ਟਾਈਟਲ ਕੁਝ ਹੋਰ ਸੀਗਾ ਔਰ ਕਿਸੇ ਹੋਰ ਪ੍ਰੋਡਕਸ਼ਨ ਹਾਊਸ ਕੋਲੇ ਫਿਲਮ ਜਾਣੀ ਸੀ ਬਟ ਜਿੱਥੇ ਜੋ ਜਿਹੜੀ ਚੀਜ਼ ਨੇ ਆਉਣਾ ਹੁੰਦਾ ਪਰਮਾਤਮਾ ਨੇ ਜਿੱਥੇ ਲਿਖਿਆ ਹੁੰਦਾ ਉੱਥੇ ਚੀਜ਼ਾਂ ਪੂਰੀਆਂ ਹੁੰਦੀਆਂ ਨੇ ਤਾਂ ਮੈਂ ਇੱਕ ਵਾਰ ਫਿਰ ਲਖਵੀਰ ਬਾਈ ਨੂੰ ਇਹ ਫਿਲਮ ਸੁਣਾਈ ਚਾਲ ਸਾਬ ਨੂੰ ਜਿਨ੍ਹਾਂ ਨਾਲ ਮੇਰੀ ਡ੍ਰੀਮ ਰਿਐਲਿਟੀ ਨਾਲ ਮੇਰੀ 8ਵੀਂ ਫਿਲਮ ਹੈ ਸਭ ਤੋਂ ਵੱ ਕਿਉਂਕਿ ਡ੍ਰੀਮ ਰਿਐਲਿਟੀ ਤੇ ਸਾਡੀ ਜਿਹੜੀ ਇੱਕ ਸਕਸੈਸ ਰੇਸ਼ਿਓ ਹੈ ਫਿਲਮ ਦੀ ਉਹ 100% ਹੀ ਰਹੀ ਹੈ ਮੈਨੂੰ ਲੱਗਦਾ ਜਦੋਂ ਮੈਂ ਬਾਈ ਨੂੰ ਸੁਣਾਈ ਬਾਈ ਨੇ ਮੈਨੂੰ ਕਿਹਾ ਕਿ ਯਾਰ ਇਹ ਫਿਲਮ ਇੱਥੇ ਹੀ ਬਣੂਗੀ ਡ੍ਰੀਮ ਰਿਐਲਿਟੀ ਚ ਹੀ ਬਣੂਗੀ ਇਹ ਗੱਲ ਮੈਂ ਤੈਨੂੰ ਅੱਜ ਕਹਿ ਦਿੰਨਾ ਪਰ ਇਹ ਫਿਲਮ ਡ੍ਰੀਮ ਰਿਐਲਿਟੀ ਨਾਲ ਹੀ ਬਣੀ ਤੇ ਉਹਨਾਂ ਨੇ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ ਮੈਨੂੰ ਲੱਗਦਾ ਜਿੰਨੀਆਂ ਪਿਛਲੀਆਂ ਫਿਲਮਾਂ ਬਣਾਈਆਂ ਨੇ ਉਹ ਤੋਂ ਕਿਤੇ ਵੱਧ ਉਹਨਾਂ ਨੇ ਐਫਰਟਸ ਕੀਤੇ ਇਸ ਫਿਲਮ ਨੂੰ ਬਣਾਉਣ ਲਈ ਤੇ ਉਹਦਾ ਜਿਹੜਾ ਰਿਜ਼ਲਟ ਹੈ ਤੁਹਾਡੇ ਸਾਹਮਣੇ ਹੈ ਔਰ ਇੱਕ ਤੋਂ ਇੱਕ ਐਕਟਰ ਲੈ ਗਏ ਨੇ ਫਿਲਮ ਵਿੱਚ ਕਵੀ ਬਹੁਤ ਸੋਹਣਾ ਕੰਮ ਕਰ ਰਿਹਾ ਹੈ ਅੱਜ ਪੰਜਾਬੀ ਸਿਨੇਮੇ ਦੇ ਵਿੱਚ ਕਿਸੇ ਜਾਣ ਪਛਾਣ ਦਾ ਮਹਤਾਜ ਨਹੀਂ ਨਵੀ ਬਹੁਤ ਟਾਈਮ ਤੋਂ ਜੁੜਿਆ ਹੋਇਆ ਹੈ ਟੀਵੀ ਦੇ ਨਾਲ ਪਹਿਲਾਂ ਗਾਣੇ ਹੁਣ ਸਿਨੇਮੇ ਦੇ ਨਾਲ ਫਿਰ ਦ੍ਰਿਸ਼ਟੀ ਜੀ ਇਹਨਾਂ ਨੇ ਸੌਦਾ ਸਿਨੇਮਾ ਵੀ ਕੀਤਾ ਬਾਣੀ ਜੀ ਕਿਸੇ ਜਾਣ ਪਛਾਣ ਦੇ ਮਹਤਾਜ ਨਹੀਂ ਇਹਨਾਂ ਨੇ ਇੱਕ ਫਿਲਮ ਪਹਿਲਾਂ ਕੀਤੀ ਹੈ ਦੂਜੀ ਔਰ ਇਹਨਾਂ ਦੀ ਪਰਫਾਰਮੈਂਸ ਬਾ ਕਮਾਲ ਹੈ ਸਤਿੰਦਰ ਕਸੋਣਾ ਜੀ ਇਹਨਾਂ ਨੇ ਇੱਕ ਕੈਨੇਡਾ ਦੀ ਫਿਲਮ ਕੀਤੀ ਸੀ ਉੱਥੋਂ ਇਹਨਾਂ ਦਾ ਕੰਮ ਸਾਨੂੰ ਬਹੁਤ ਵਧੀਆ ਲੱਗਿਆ ਔਰ ਜਦੋਂ ਇਹਨਾਂ ਦਾ ਨਾਮ ਆਇਆ ਮੈਂ ਕਿਹਾ ਇਹ ਕੈਰੈਕਟਰ ਇਹਨਾਂ ਨੂੰ ਹੀ ਜਾਂਦਾ ਸੋ ਸਾਡੇ ਪ੍ਰੋਡਿਊਸਰ ਸਾਹਿਬ ਅਨਸ਼ੂ ਜੀ ਜੁੜੇ ਨੇ ਫਿਲਮ ਦੇ ਨਾਲ ਸੋ ਇਹ ਟੀਮ ਹੈ ਸਾਡੀ ਸਾਰੀ ਤੇ ਇਹ ਫਿਲਮ 13 ਜੂਨ ਨੂੰ ਰਿਲੀਜ਼ ਹੋਣੀ ਹੈ ਤੇ ਇੱਕ ਚੰਗਾ ਅਸੀਂ ਇਹ ਨਹੀਂ ਕਹਿੰਦੇ ਕਿ ਯਾਰ ਸਾਨੂੰ ਇਦਾਂ ਲੱਗਦਾ ਕਿ ਜਿਹੜਾ ਸਿਨੇਮਾ ਮੈਂ ਕਰਦਾ ਹੁਣ ਆਦਤ ਪੈ ਗਈ ਕਿ ਯਾਰ ਇੱਕ ਮੈਸੇਜ ਜ਼ਰੂਰ ਹੋਣਾ ਚਾਹੀਦਾ ਜਦੋਂ ਕਿ ਲੋਕ ਮੈਨੂੰ ਅਕਸਰ ਕਹਿੰਦੇ ਨੇ ਕਿ ਯਾਰ ਤੇਰੀਆਂ ਫਿਲਮਾਂ ਦਾ ਨਸ਼ਾ ਪ੍ਰਮੋਟ ਕਰਦੀਆਂ ਨੇ ਬਹੁਤ ਸਾਰੇ ਮੈਸੇਜ ਅੱਜ ਵੀ ਆਉਂਦੇ ਨੇ ਸ਼ਾਇਦ ਉਹ ਫਿਲਮਾਂ ਨਹੀਂ ਦੇਖਦੇ ਮੇਰੀਆਂ ਜਾਂ ਮੇਰਾ ਸਿਨੇਮਾ ਨਹੀਂ ਦੇਖਦੇ ਅਸੀਂ ਅੱਜ ਤੱਕ ਜਿੰਨਾ ਵੀ ਸਿਨੇਮਾ ਕੀਤਾ ਉਹਦੇ ਵਿੱਚ ਕੋਈ ਨਾ ਕੋਈ ਸੋਸ਼ਲ ਮੈਸੇਜ ਸਮਾਜ ਵਿੱਚ ਜੋ ਬੁਰਾਈਆਂ ਹੋ ਰਹੀਆਂ ਨੇ ਉਹਨਾਂ ਦੇ ਕਟਾਕਸ਼ ਕੀਤਾ ਸਾਡੀਆਂ ਫਿਲਮਾਂ ਦੇ ਜ਼ਰੀਏ ਹਾਂ ਸਾਡੇ ਟਾਈਟਲ ਇਦਾਂ ਦੇ ਜ਼ਰੂਰ ਹੁੰਦੇ ਨੇ ਕਿਉਂਕਿ ਉਹ ਟਾਈਟਲ ਜਸਟੀਫਾਈ ਕਰਦੇ ਨੇ ਕਹਾਣੀ ਨੂੰ ਤਾਂ ਸਾਨੂੰ ਟਾਈਟਲ ਰੱਖਣੇ ਪੈਂਦੇ ਨੇ ਸੋ ਇਹ ਫਿਲਮ ਵੀ ਸਮਾਜ ਦੀਆਂ ਸਿਸਟਮ ਦੀਆਂ ਕਿਤੇ ਨਾ ਕਿਤੇ ਬੁਰਾਈਆਂ ਦੇ ਉੱਤੇ ਇੱਕ ਕਟਾਕਸ਼ ਵੀ ਕਰੂਗੀ ਪਰ ਸਭ ਤੋਂ ਪਹਿਲਾਂ ਇੱਕ ਐਂਟਰਟੇਨਿੰਗ ਫਿਲਮ ਹੈ ਤੁਹਾਡਾ ਐਂਟਰਟੇਨ ਕਰੂਗੀ ਤੁਹਾਨੂੰ ਹਸਾਊਗੀ ਰਵਾਊਗੀ ਔਰ ਅਸੀਂ ਇੱਕ ਚੰਗਾ ਸਿਨੇਮਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਥੈਂਕ ਯੂ